किसान संगठनों ने अपनी मांगों को लेकर 13 फरवरी को दिल्ली कूच किया था, लेकिन हरियाणा प्रशासन और सरकार द्वारा किसानों को शंभू बॉर्डर और खानूरी बॉर्डर पर रोक दिया गया था और अब किसान शंभू बॉर्डर और खानूरी बॉर्डर पर बैठकर विरोध प्रदर्शन कर रहे हैं। वहीं 21 फरवरी को खनौरी बॉर्डर पर किसान शुभकरण सिंह की गोली मारकर हत्या कर दी गई थी और उस दिन हरियाणा पुलिस ने भी किसानों पर अत्याचार किया था, जिसके बाद आज किसान अपना विरोध प्रदर्शन तेज कर रहे हैं और जगह जगह ट्रैक्टर मार्च निकाल रहे हैं। उन्होंने कहा कि खनौरी बॉर्डर पर हरियाणा प्रशासन ने उनकी एक कार भी तोड़ दी है और वे इस प्रदर्शन में उस खर को भी साथ लेकर आए हैं। गोली लगने से मौत हो गई है और हम सरकार से पूछना चाहते हैं कि शुभकरण की मौत का जिम्मेदार कौन है। किसान इसलिए प्रदर्शन कर रहे थे ताकि अगर कोई बीजेपी नेता लोगों से वोट मांगने आए और आम लोग बीजेपी से सवाल पूछ सकें। किसानों की मांगें।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਜਿਹੜਾ ਅੱਜ ਟਰੈਕਟਰ ਮਾਰਚ ਅੰਮ੍ਰਿਤਸਰ 'ਚ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ ਇਸ ਟਰੈਕਟਰ ਮਾਰਚ ਦਾ ਤੇ ਕੀ ਕਹਿਣਾ ਚਾਹੋਗੇ?
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ। ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ ਜੀ, ਜਿਹੜਾ ਟਰੈਕਟਰ ਮਾਰਚ ਵਾ, ਇਹ ਸਾਡਾ ਜਿਹੜਾ 13 ਤਰੀਕ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਵਿਖੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਣਾਉਣ ਤੇ ਲੈ ਕੇ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਨੂੰ ਲੈ ਕੇ ਤੇ ਮਜ਼ਦੂਰਾਂ ਦੀ ਜਿਹੜਾ ਨਰੇਗਾ ਸਕੀਮ ਦੀ ਦਿਹਾੜੀ ਆ ਉਹਨੂੰ 700 ਰੁਪਈਆ ਤੇ ਉਹਨਾਂ ਦੀ ਜਿਹੜੀ ਨਰੇਗਾ ਸਕੀਮ ਆ ਉਹ 100 ਦਿਨ ਤੋਂ ਵਧਾ ਕੇ 200 ਦਿਨ ਕੀਤੀ ਜਾਵੇ। ਇਹ ਅੰਦੋਲਨ ਲੜਿਆ ਜਾ ਰਿਹਾ ਸਾਰੇ ਵਿਸ਼ਵ ਭਰ ਦੇ ਵਿੱਚ ਜਿਹੜਾ ਵਾ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਜੀ। ਉਹਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਕੀਤਾ ਵਾ, ਉਹ ਵਤੀਰਾ ਤੇ ਸ਼ਾਇਦ ਕੋਈ ਦੂਸਰੇ ਮੁਲਕ ਨਾਲ ਵੀ ਨਹੀਂ ਕਰ ਸਕਦਾ। ਇਸ ਕਰਕੇ ਅੱਜ ਵੱਡੀ ਪੱਧਰ ਦੇ ਉੱਤੇ 7 ਅਪ੍ਰੈਲ ਨੂੰ ਜਿਹੜਾ ਅਸੀਂ ਇਹ ਪ੍ਰੋਗਰਾਮ ਚੁਣਿਆ ਗਿਆ ਸੀਗਾ ਕਿ ਬੀਜੇਪੀ ਦਾ ਅਸੀਂ ਥਾਂ ਥਾਂ ਤੇ ਵਿਰੋਧ ਕਰਾਂਗੇ। ਜੇ ਕਿਸਾਨਾਂ ਮਜ਼ਦੂਰਾਂ ਦਾ ਦਿੱਲੀ ਵਿੱਚ ਵੜਨਾ ਬੈਨ ਆ ਤੇ ਫਿਰ ਬੀਜੇਪੀ ਨੂੰ ਪਿੰਡਾਂ ਵਿੱਚ ਵੜਨਾ ਵੀ ਅਸੀਂ ਜਿਹੜਾ ਵਾ ਉਹ ਬੈਨ ਕਰ ਦਿਆਂਗੇ। ਉਹ ਨਾਲ ਦੀ ਨਾਲ ਜਿਹੜਾ ਇੱਕ ਸੈਲੋ ਮੰਡੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਨੇ ਸਾਡੀਆਂ ਜਿਹੜੀਆਂ ਨੌ ਸੈਲਾਂ ਨੂੰ ਮਨਜ਼ੂਰੀ ਦੇ ਕੇ ਤੇ 26 ਜਿਹੜੀਆਂ ਸਾਡੀਆਂ ਮਾਰਕੀਟ ਕਮੇਟੀਆਂ ਵਾ ਉਹਨਾਂ ਨੂੰ ਖਤਮ ਕੀਤਾ ਸੀ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਟਰੈਕਟਰ ਮਾਰਚ ਆ ਉਹ ਕੀਤਾ ਜਾ ਰਿਹਾ ਵਾ ਜੀ।
ਇਸ ਟਰੈਕਟਰ ਮਾਰਚ 'ਚ ਇੱਕ ਖਾਸ ਤਸਵੀਰ ਦੇਖਣ ਨੂੰ ਮਿਲੀ, ਇੱਕ ਟੁੱਟੀ ਹੋਈ ਕਾਰ ਹੈ, ਇਸ ਦਾ ਕੀ ਕਾਰਨ ਹੈ?
ਇਹ ਜਿਹੜੀ ਟੁੱਟੀ ਹੋਈ ਕਾਰ ਹੈ ਜੀ, ਇਹ ਖਨੌਰੀ ਬਾਰਡਰ ਤੇ ਜਿੱਦਣ ਸਾਡੇ ਵੀਰ ਸ਼ੁਭਕਰਨ ਦੀ ਮੌਤ ਹੋਈ ਆ, ਉਸ ਦਿਨ ਅਸੀਂ ਇਹਦੇ ਉੱਤੇ ਜਿਹੜਾ ਇਹ ਗੱਡੀ ਆ, ਇਹ ਵੀ ਉੱਥੇ ਅੰਦੋਲਨ ਦੇ ਵਿੱਚ ਸੀਗੀ ਤੇ ਇਹਦੇ ਉੱਤੇ ਸਟੇਜ ਚੱਲ ਰਹੀ ਸੀ। ਇਹਦੇ ਉੱਤੇ ਜਿਸ ਤਰ੍ਹਾਂ ਅੱਜ ਸਪੀਕਰ ਵੱਜੇ, ਉਸ ਤਰ੍ਹਾਂ ਉਦਣ ਵੀ ਇਸੇ ਤਰ੍ਹਾਂ ਸਪੀਕਰ ਵੱਜ ਕੇ ਤੇ ਸਾਰੀ ਕਾਰਵਾਈ ਇਹਦੇ ਉੱਤੋਂ ਚੱਲ ਰਹੀ ਸੀ। ਜੋ ਅੰਨ੍ਹਾ ਤਸ਼ੱਦਦ ਕੀਤਾ ਵਾ ਬੀਜੇਪੀ ਦੀ ਸਰਕਾਰ ਨੇ ਸਾਡੇ ਉੱਤੇ, ਉਹ ਅਸੀਂ ਲੋਕਾਂ ਵਿੱਚ ਲਿਆਉਣਾ ਚਾਹੁੰਦੇ ਆ ਵੀ ਇਹ ਗੱਡੀ ਤੋਂ ਵੇਖ ਕੇ ਅੰਦਾਜ਼ਾ ਲਾ ਲਓ ਤੁਸੀਂ ਵੀ ਕਿੱਡੀ ਬੇਰਹਿਮੀ ਦੇ ਨਾਲ ਇਹ ਤੇ ਇੱਕ ਡੈਮੋ ਆ। ਸਾਡੇ ਟਰੈਕਟਰ ਜਿਹੜੇ ਆ ਬੜੀ ਵੱਡੀ ਪੱਧਰ ਤੇ ਇਹਨਾਂ ਨੇ ਸਾਡੇ ਟਰੈਕਟਰ ਵੀ ਨੁਕਸਾਨੇ ਆ, ਸਾਡੀਆਂ ਗੱਡੀਆਂ ਵੀ ਨੁਕਸਾਨੀਆਂ ਵਾ ਤੇ ਸਾਡੇ ਵੀਰ ਸ਼ੁਭਕਰਨ ਦੀ ਜਿਹੜੀ ਮੌਤ ਵਾ ਇਹਨਾਂ ਦੀ ਨਿਰਦਈ ਪੁਣੇ ਨੇ ਕੀਤੀ ਆ, ਇਹ ਇਸ ਕਰਕੇ ਅੱਜ ਅਸੀਂ ਨਾਲ ਲੈ ਕੇ ਜਾ ਰਹੇ ਹਾਂ।
ਅੱਜ ਦਾ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੱਥੋਂ ਤੱਕ ਜਾਵੇਗਾ?
ਇਹ ਜਿਹੜਾ ਟਰੈਕਟਰ ਮਾਰਚ ਹੈ ਜੀ, ਅੱਜ ਅਸੀਂ ਪਿੰਡ ਨੰਗਲੀ ਤੋਂ ਸ਼ੁਰੂ ਕਰਕੇ ਇਹਨੂੰ ਅਸੀਂ ਇਹ ਫਤਿਹਗੜ੍ਹ ਚੂੜੀਆਂ ਰੋਡ, ਫਿਰ ਮਜੀਠਾ ਰੋਡ ਤੋਂ ਹੁੰਦੇ ਹੋਏ ਫਿਰ ਅਸੀਂ 4S ਚੌਂਕ, ਸੈਸ਼ਨ ਚੌਂਕ, ਨਾਵਲਟੀ ਚੌਂਕ ਤੇ ਫਿਰ ਅਸੀਂ ਜਿਹੜਾ ਵਾ ਇਹ ਡੀਸੀ ਦਫ਼ਤਰ ਦੇ ਬਾਹਰ ਜਾ ਕੇ ਤੇ ਬੀਜੇਪੀ ਦਾ ਪੁਤਲਾ ਫੂਕ ਕੇ ਉੱਥੇ ਸਮਾਪਤੀ ਕਰਾਂਗੇ।
ਇਹ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾਏਗਾ?
ਇਹ ਪਿੰਡ ਨੰਗਲੀ ਤੋਂ ਸੈਣੀ ਚੌਂਕ, ਸੈਣੀ ਚੌਂਕ ਤੋਂ ਖੰਡੇ ਵਾਲਾ ਚੌਂਕ, ਮਜੀਠਾ ਰੋਡ, ਉੱਥੋਂ 4S ਚੌਂਕ, 4S ਚੌਂਕ ਤੋਂ ਨਾਵਲਟੀ ਚੌਂਕ, ਨਾਵਲਟੀ ਚੌਂਕ ਤੋਂ ਕਚਹਿਰੀ ਚੌਂਕ ਜਾ ਕੇ ਪੁਤਲਾ ਸਾੜਿਆ ਜਾਊਗਾ।
ਇਸ ਟਰੈਕਟਰ ਮਾਰਚ ਦਾ ਕੀ ਮਕਸਦ ਹੈ, ਕੀ ਮੈਸੇਜ ਦੇਣਾ ਚਾਹੋਗੇ?
ਇਹ ਟਰੈਕਟਰ ਦਾ ਮਾਰਚ ਦਾ ਇਹ ਮਕਸਦ ਹੈ ਕਿ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਉਹਨਾਂ ਨੂੰ ਇਹ ਸਵਾਲ ਕਰਨਾ ਚਾਹੁੰਦੇ ਆ ਕਿ ਆਪਾਂ ਕੀਤੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹ ਲੈਣ ਵਾਸਤੇ ਦਿੱਲੀ ਦੇ ਬਾਰਡਰਾਂ ਤੇ ਗਏ ਸੀ, ਪਰ ਸਾਡੇ ਵੀਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਸਾਡੀਆਂ ਵੇਖੋ ਗੱਡੀਆਂ ਭੰਨੀਆਂ ਗਈਆਂ, ਟਰੈਕਟਰ ਭੰਨੇ ਗਏ। ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਭਰਾਓ ਜਾਗੋ ਤੇ ਸਰਕਾਰ ਦੇ ਵਿਰੋਧ 'ਚ ਆਪਾਂ ਖੜੇ ਹੋਈਏ ਤੇ ਬੀਜੇਪੀ ਸਰਕਾਰ ਦਾ ਡਟ ਕੇ ਵਿਰੋਧ ਕਰੀਏ।